ਦੋ ਟਰਮਾਂ ਦੇ ਸਰਪੰਚ ਰਹਿ ਚੁੱਕੇ ਹੋ ਤੁਸੀਂ, ਤਾਂ ਸਰਪੰਚ ਰਹਿੰਦੇ ਹੋਏ ਕੀ ਕੁਝ ਕੰਮ ਕੀਤੇ ਪਹਿਲਾਂ ਤੁਸੀਂ?
ਮੈਂ
ਕਿ ਅੱਜ ਕੱਲ੍ਹ ਜੇ ਨੇੜੇ ਤੇੜੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ 'ਚ ਇਹ ਚਰਚਾ ਜੀ ਬਣੀ ਹੋਈ ਹੈ, ਕਹਿੰਦੇ ਅਸੀਂ ਨਸ਼ੇ ਵਾਲੇ ਦੀ ਜ਼ਮਾਨਤ ਦੇਣ ਨਹੀਂ ਜਾਂਦੇ, ਕਿਉਂਕਿ ਅੱਜ ਕੱਲ੍ਹ ਤਾਂ ਨੋਰਮਲ ਜੀ ਗੱਲ ਹੈ ਕਿ ਕਹਿਣੀ ਨਹੀਂ ਚਾਹੀਦੀ, ਕਈ ਪੰਚ ਸਰਪੰਚ ਨੇ ਉਹ ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਏ ਪਿੱਛੇ ਵੀ ਜ਼ਮਾਨਤਾਂ ਦੇਣ ਤੁਰ ਜਾਂਦੇ ਨੇ, ਪਰ ਉਹ ਉੱਦਾਂ ਦਾ ਕੁਝ ਰਹੇਗਾ?
ਨੂੰ ਮੇਰੇ ਪਿੰਡ ਦੇ ਬੱਚਿਆਂ ਤੇ ਬਹੁਤ ਆਸ ਹੈ ਕਿ ਦੋ ਤਿੰਨ ਬੱਚੇ ਬਾਹਰ ਖੇਡ ਕੇ ਵੀ ਆਏ ਆ, ਉਹਨਾਂ ਤੇ ਵੀ ਬੜਾ ਮਾਣ ਹੈ ਔਰ ਅਸੀਂ ਬੱਚਿਆਂ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਕਰਾਂਗੇ ਜੀ ਇਹਨਾਂ ਨੂੰ ਅੱਗੇ ਲਿਆਉਣ ਵਾਸਤੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਤੁਹਾਡਾ ਦੋਸਤ ਜਤਿਨ। ਲਗਾਤਾਰ ਪੰਜਾਬ ਦੇ ਵਿੱਚ ਸਰਪੰਚੀ ਦਾ ਬੋਲਬਾਲਾ, ਜਿਵੇਂ ਕਹਿੰਦੇ ਵਿਆਹ ਦਾ ਮਾਹੌਲ ਹੁੰਦਾ ਹੈ, ਤਾਂ ਉਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਦੇਖਣ ਵਾਲੇ ਮਿਲ ਰਿਹਾ ਹੈ। ਤਾਂ ਉੱਥੇ ਹੀ ਇਸ ਟਾਈਮ ਅਸੀਂ ਬਠਿੰਡਾ ਜ਼ਿਲ੍ਹੇ ਦੇ ਬਲਾਕ ਸੰਗਤ ਦੇ ਪਿੰਡ ਪਥਰਾਲਾ ਦੇ ਵਿੱਚ ਮੌਜੂਦ ਆ, ਜਿੱਥੇ ਮੇਰੇ ਨਾਲ ਪੂਰਬ ਦੇ ਵਿੱਚ ਸਰਪੰਚ ਰਹੇ ਹੋਏ ਨੇ ਜਗਤਾਰ ਸਿੰਘ ਜੀ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਪਿੰਡ ਦਾ ਕੀ ਮਾਹੌਲ ਹੈ, ਪਿੰਡ ਦੇ ਵਿੱਚ ਕੀ ਕੀ ਚੀਜ਼ਾਂ ਦੀ ਕਮੀ ਹੈ, ਕੀ ਚੀਜ਼ਾਂ ਵਾਸਤੇ ਉਹਨਾਂ ਨੇ ਸਰਪੰਚੀ ਦੇ ਜਿਹੜੇ ਕਾਗਜ਼ਾਤ ਦਾਖਲ ਕਰ ਚੁੱਕੇ ਨੇ, ਤਾਂ ਹੁਣ ਦੁਬਾਰਾ ਤੋਂ ਸਰਪੰਚੀ ਲੜਨ ਜਾ ਰਹੇ ਨੇ, ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਕੀ ਹੋਣਾ ਇਸ ਵਾਰ ਸਰਪੰਚੀ ਦੇ ਵਿੱਚ, ਕਿਸ ਤਰ੍ਹਾਂ ਦਾ ਮਾਹੌਲ ਬਣਨ ਜਾ ਰਿਹਾ ਹੈ, ਕੀ ਪਿੰਡ ਦੇ ਵਿੱਚ ਕਮੀਆਂ ਨੇ, ਕਿੰਨਾ ਤੇ ਉਹ ਕੰਮ ਕਰਨਗੇ, ਇਹ ਗੱਲਾਂ ਤੇ ਵਿਸਤਾਰ ਚਰਚਾ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਤਨ ਜੀ, ਧੰਨਵਾਦ ਜੀ ਤੁਹਾਡਾ ਆਉਣ ਤੇ।
ਸਰ, ਪਿੰਡ ਦਾ ਤੁਸੀਂ ਪਹਿਲਾਂ ਪੂਰਵ ਸਰਪੰਚ ਰਹੇ ਹੋ, ਪਿੰਡ ਦੇ ਵਿੱਚ ਦੋ ਟਰਮਾਂ ਦੇ ਸਰਪੰਚ ਰਹਿ ਚੁੱਕੇ ਹੋ ਤੁਸੀਂ, ਤਾਂ ਸਰਪੰਚ ਰਹਿੰਦੇ ਹੋਏ ਕੀ ਕੁਝ ਕੰਮ ਕੀਤੇ ਪਹਿਲਾਂ ਤੁਸੀਂ?
ਮੈਂ ਜੀ 2003 ਤੋਂ 8, 13 ਤੋਂ 18, ਦੋ ਟਰਮਾਂ ਇਸ ਨਗਰ ਪਥਰਾਲਾ ਦਾ ਸਰਪੰਚ ਰਿਹਾ ਔਰ ਆਪਣੇ ਵੱਲੋਂ ਕੋਸ਼ਿਸ਼ ਕਰੀ ਹੈ ਕਿ ਨਗਰ ਦੀ ਡਿਵੈਲਪਮੈਂਟ ਲਈ ਵੱਧ ਚੜ੍ਹ ਕੇ ਕੰਮ ਕੀਤੇ ਹੈ ਔਰ ਨਗਰ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਇਸ ਵਾਰ ਮੈਨੂੰ ਮੌਕਾ ਦੇਣਗੇ ਤੀਸਰੀ ਵਾਰ, ਤਾਂ ਉਸ ਤੋਂ ਵੀ ਵੱਧ ਚੜ੍ਹ ਕੇ ਨਗਰ ਦੀ ਡਿਵੈਲਪਮੈਂਟ ਦੇ ਕੰਮ ਕਰਾਂਗੇ। ਔਰ ਜੋ ਸਾਡਾ ਪਿੰਡ ਹਰਿਆਣੇ ਦੀ ਬਾਰਡਰ ਦੇ ਨਾਲ ਲੱਗਣ ਹੋਣ ਕਰਕੇ ਨਸ਼ਿਆਂ ਦਾ ਬੜਾ ਪ੍ਰਕੋਪ ਹੈ, ਬੜੇ ਨੌਜਵਾਨ ਨਸ਼ਿਆਂ ਨਾਲ ਮਰੇ ਹੈ। ਸਭ ਤੋਂ ਪਹਿਲਾਂ ਜਿਹੜਾ ਅੱਜ ਇਸ ਸਾਡੇ ਪੰਜਾਬ ਨੂੰ ਘੁਣ ਵਾਂਗ ਖਾ ਰਿਹਾ ਚਿੱਟੇ ਦਾ ਨਸ਼ਾ, ਉਹਨੂੰ ਬੰਦ ਕਰਾਉਣ ਲਈ ਉਪਰਾਲੇ ਕਰਾਂਗੇ ਤੇ ਪੂਰਨ ਤੌਰ ਤੇ ਬੰਦ ਕਰਾ ਕੇ ਰਵਾਂਗੇ। ਔਰ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਨ ਲਈ ਉਹਨਾਂ ਵਾਸਤੇ ਸਟੇਡੀਅਮ, ਗਰਾਊਂਡਾਂ ਦੇ ਇੰਤਜ਼ਾਮ ਕਰਾਂਗੇ ਔਰ ਐਜੂਕੇਸ਼ਨ ਨੂੰ ਅੱਗੇ ਲਿਜਾਣ ਲਈ ਸਕੂਲਾਂ ਵੱਲ ਵਿਸ਼ੇਸ਼ ਧਿਆਨ ਦਿੱਤੇ ਜਾਣਗੇ। ਔਰ ਮੇਰਾ ਨਗਰ ਪਾਣੀ ਪੱਖੋਂ ਦੋਨੇ ਸੂਏ, ਨਹਿਰੀ ਔਰ ਸਿੰਚਾਈ ਦਾ ਪਾਣੀ ਟੇਲਾਂ ਤੇ ਹੋਣ ਕਰਕੇ ਟੇਲਾਂ ਦਾ ਪਾਣੀ ਪੂਰਾ, ਸੂਇਆਂ ਦਾ ਪਾਣੀ ਪੂਰਾ ਕਰਾਇਆ ਜਾਊਗਾ। ਔਰ ਦੋਨੇ ਵਾਟਰ ਵਰਕਸ ਆ, ਇੱਕ ਤਾਂ ਵਾਟਰ ਵਰਕਸ ਜਿਹੜਾ ਪੁਰਾਣਾ ਹੈ, ਉਸ ਦੀ ਹਾਲਤ ਬਹੁਤ ਖਸਤਾ ਹੈ ਔਰ ਸਾਰੇ ਨਗਰ ਦੇ ਸਹਿਯੋਗ ਨਾਲ ਉਸ ਪੁਰਾਣੇ ਵਾਟਰ ਵਰਕਸ ਨੂੰ ਮੁੜ ਸੁਰਜੀਤ ਕਰਨ ਲਈ ਨਵਾਂ ਢਾਂਚਾ ਤਿਆਰ ਕਰਾਂਗੇ। ਸਭ ਤੋਂ ਪਹਿਲੀ ਸਾਡੀ ਇਹ ਵਾਟਰ ਵਰਕਸ ਦੇ ਕੰਮ ਨੂੰ ਸਭ ਤੋਂ ਪਹਿਲ ਦੇਵਾਂਗੇ ਜੀ। ਹਰ ਘਰ ਵਿੱਚ ਪੀਣ ਵਾਲਾ ਸਾਫ ਸੁਥਰਾ ਪਾਣੀ ਔਰ ਸਿੰਚਾਈ ਵਾਲਾ ਪਾਣੀ ਅਸੀਂ ਨਗਰ ਵਾਸਤੇ ਲੈ ਕੇ ਆਵਾਂਗੇ। ਔਰ ਬੱਚਿਆਂ ਵਾਸਤੇ ਖੇਡਾਂ ਨੂੰ ਉਤਸ਼ਾਹਤ ਕਰਨ ਲਈ, ਬੱਚਿਆਂ ਨੂੰ ਪ੍ਰਫੁੱਲਤ ਕਰਨ ਲਈ ਅਸੀਂ ਗਰਾਊਂਡਾਂ ਦੇ ਪ੍ਰਬੰਧ ਕਰਾਂਗੇ। ਔਰ ਜੇ ਉਹ ਗਰੀਬ ਬੱਚੇ ਹੈ, ਸਾਡੇ ਸਕੂਲਾਂ ਵਿੱਚ ਪੜ੍ਹਦੇ ਹੈ, ਉਹਨਾਂ ਵਾਸਤੇ ਅਸੀਂ ਪੰਚਾਇਤ ਦੀ ਤਰਫੋਂ ਉਹਨਾਂ ਨੂੰ ਐਜੂਕੇਸ਼ਨ ਦੇ ਸੰਬੰਧ ਵਿੱਚ ਜੋ ਵੀ ਲੋੜ ਹੋਊਗੀ, ਜਿਹੜੇ ਯੋਗ ਬੱਚੇ ਹੋਣਗੇ, ਟੀਚਰਾਂ ਨੂੰ ਪੁੱਛ ਕੇ ਉਹਨਾਂ ਦਾ ਹਰ ਸਾਲ ਮਾਨ ਸਨਮਾਨ ਔਰ ਜੋ ਵੀ ਬੱਚਾ ਲਾਇਕ ਸਾਨੂੰ ਲੱਗਿਆ, ਟੀਚਰਾਂ ਨੇ ਦੱਸਿਆ ਵੀ ਪਹਿਲੀਆਂ ਪੋਜੀਸ਼ਨਾਂ 'ਚ ਬੱਚਾ ਆਉਂਦਾ ਹੈ, ਉਹਦੀ ਹਰ ਸੰਭਵ ਅਸੀਂ ਮਦਦ ਕਰਾਂਗੇ।
ਬਿਲਕੁਲ, ਹਰ ਸੰਭਵ ਮਦਦ ਕਰਾਂਗੇ। ਇਹ ਤੁਸੀਂ ਇਹ ਕੰਮ ਕਰਨੇ ਹੈ, ਤਾਂ ਜਿਹੜੇ ਤੁਸੀਂ ਦੋ ਟਰਮਾਂ ਦੇ ਵਿੱਚ ਸਰਪੰਚ ਰਹੇ ਹੋ, ਉਹਨਾਂ ਦੇ ਵਿੱਚ ਤੁਸੀਂ ਜਿਹੜੇ ਕੰਮ ਸੀ, ਕੀ ਕੁਝ ਕੰਮ ਕੀਤੇ?
ਉਹਨਾਂ ਦੇ ਵਿੱਚ ਮੇਨ ਤੌਰ ਤੇ ਸੜਕਾਂ ਹੋ ਗਈਆਂ ਜੀ, ਗਲੀਆਂ ਨਾਲੀਆਂ ਹੋ ਗਈਆਂ। ਜਿਵੇਂ ਸਾਡਾ ਗ੍ਰਿਡ ਸੀ, ਉਹ 33 ਕੇਵੀ ਸੀ, 66 ਕੇਵੀ ਕਰਾਇਆ। ਬੜੇ ਲੋਕਾਂ ਦੇ ਮਕਾਨ ਇੰਦਰਾ ਆਵਾਸ ਦੇ ਤਹਿਤ ਪਵਾਏ ਜੀ ਤੇ ਹੁਣ ਵੀ ਇੰਦਰਾ ਆਵਾਸ ਯੋਜਨਾ ਦੇ ਤਹਿਤ ਗਰੀਬ ਘਰਾਂ ਨੂੰ ਪਹਿਚਾਣ ਨਿਸ਼ਾਨਦੇਹੀ ਕਰਕੇ ਅਸੀਂ ਉਹ ਮਕਾਨ ਉਹਨਾਂ ਨੂੰ ਪਵਾ ਕੇ ਦੇਵਾਂਗੇ। ਔਰ ਜੋ ਵੀ ਸਰਕਾਰ ਵੱਲੋਂ ਸਹੂਲਤ ਹੋਊ ਮਿਲੂਗੀ, ਉਸ ਨੂੰ ਲਿਆਉਣ ਲਈ ਅਸੀਂ ਕੋਈ ਕੰਮ ਪੰਚਾਇਤ ਦੀ ਤਰਫੋਂ ਕੋਈ ਕਮੀ ਬਾਕੀ ਨਹੀਂ ਛੱਡਾਂਗੇ।
ਕੋਈ ਕੰਮ ਬਾਕੀ ਨਹੀਂ ਛੱਡਾਂਗੇ। ਤਾਂ ਇਹ ਵੀ ਕਿਹਾ ਜਾਂਦਾ ਹੈ ਕਿ ਅੱਜ ਕੱਲ੍ਹ ਜੇ ਨੇੜੇ ਤੇੜੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਪਿੰਡਾਂ 'ਚ ਇਹ ਚਰਚਾ ਜੀ ਬਣੀ ਹੋਈ ਹੈ, ਕਹਿੰਦੇ ਅਸੀਂ ਨਸ਼ੇ ਵਾਲੇ ਦੀ ਜ਼ਮਾਨਤ ਦੇਣ ਨਹੀਂ ਜਾਂਦੇ, ਕਿਉਂਕਿ ਅੱਜ ਕੱਲ੍ਹ ਤਾਂ ਨੋਰਮਲ ਜੀ ਗੱਲ ਹੈ ਕਿ ਕਹਿਣੀ ਨਹੀਂ ਚਾਹੀਦੀ, ਕਈ ਪੰਚ ਸਰਪੰਚ ਨੇ ਉਹ ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਏ ਪਿੱਛੇ ਵੀ ਜ਼ਮਾਨਤਾਂ ਦੇਣ ਤੁਰ ਜਾਂਦੇ ਨੇ, ਪਰ ਉਹ ਉੱਦਾਂ ਦਾ ਕੁਝ ਰਹੇਗਾ?
ਅਸੀਂ ਜਿਹੜੇ ਮਾੜੇ ਬੰਦੇ ਐ, ਚਿੱਟੇ ਦੇ ਸੌਦਾਗਰ ਐ, ਇਹੋ ਜਿਹੇ ਬੰਦਿਆਂ ਦੀ ਅਸੀਂ ਪੰਚਾਇਤੀ ਤੌਰ ਤੇ ਮਤਾ ਪਾਵਾਂਗੇ। ਮੋਹਤਬਰ ਬੰਦਿਆਂ ਨੂੰ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਅਸੀਂ ਮੀਟਿੰਗ ਕਰਕੇ ਸਮੁੱਚੇ ਨਗਰ ਨੂੰ ਬੁਲਾ ਕੇ ਅਸੀਂ ਕਹਾਂਗੇ ਵੀ ਜਿਹੜੇ ਮਾੜੇ ਅਨਸਰ ਹੈ, ਚਿੱਟਾ ਵਗੈਰਾ ਵੇਚਦੇ ਆ, ਉਹਨਾਂ ਦੀ ਜ਼ਮਾਨਤ ਨਾ ਦਿੱਤੀ ਜਾਵੇ ਤੇ ਉਹਨਾਂ ਮਾੜੇ ਅਨਸਰਾਂ ਨੂੰ ਜੇਲ੍ਹ ਵਿੱਚ ਹੀ ਰਹਿਣ ਦਿੱਤਾ ਜਾਵੇ।
ਤਾਂ ਫਿਰ ਤੁਹਾਡੇ ਜਗਤਾਰ ਜੀ, ਤੁਹਾਡੇ ਵੱਲੋਂ ਕੀ ਖਾਸ ਪਿੰਡ ਵਾਸਤੇ ਕੀ ਹੋਰ ਚੀਜ਼ਾਂ ਸੋਚੀਆਂ ਖੇਡਾਂ ਨੂੰ ਲੈ ਕੇ, ਕਿ ਗਰਾਊਂਡ ਨੂੰ ਪੱਕਾ ਕਰਾਉਣਾ, ਕਿਉਂਕਿ ਨੌਜਵਾਨ ਇੱਧਰਲੇ ਇਲਾਕੇ ਦੇ ਜਿਹੜੇ ਬਹੁਤ ਘੱਟ ਖੇਡਣ ਜਾਂਦੇ ਆ ਬਾਹਰਲੇ ਸਟੇਟਾਂ ਦੇ ਵਿੱਚ ਜਾਂ ਬਾਹਰ ਪੰਜਾਬ ਨੂੰ ਛੱਡ ਕੇ ਹਰਿਆਣਾ ਦੇ ਵਿੱਚ ਵੀ ਨਹੀਂ ਖੇਡਣ ਜਾਂਦੇ, ਇੰਟਰਨੈਸ਼ਨਲ ਤਾਂ ਮਤਲਬ ਆਪਣੇ ਇਲਾਕੇ ਦੇ ਵਿੱਚੋਂ ਕੋਈ ਜਾਂਦਾ ਹੀ ਨਹੀਂ। ਤਾਂ ਕੀ ਲੱਗਦਾ ਕਿ ਉਸ ਚੀਜ਼ ਨੂੰ ਬੜਾਵਾ ਦੇਣਾ ਚਾਹੀਦਾ?
ਖੇਡਾਂ ਨੂੰ ਜਿਵੇਂ ਸਾਡੇ ਨਾਲ ਦਾ ਹਰਿਆਣਾ ਸੂਬਾ ਹੈ, ਖੇਡਾਂ ਦੇ ਪੱਖ ਵਿੱਚ ਮੈਨੂੰ ਲੱਗਦਾ ਵੀ ਉਹਦੇ ਵਿੱਚ ਵੀ ਬੜੇ ਵਧੀਆ ਖਿਡਾਰੀ ਆਉਂਦੇ ਆ, ਦੇਖਦੇ ਆ ਆਪਾਂ, ਆਮ ਸੁਣਦੇ ਆ ਸੋਸ਼ਲ ਮੀਡੀਆ ਦੇ ਜ਼ਰੀਏ, ਖਬਰਾਂ ਦੇ ਜ਼ਰੀਏ। ਪਰ ਉਸੇ ਤਰੀਕੇ ਨਾਲ ਮੈਨੂੰ ਮੇਰੇ ਪਿੰਡ ਦੇ ਬੱਚਿਆਂ ਤੇ ਬਹੁਤ ਆਸ ਹੈ ਕਿ ਦੋ ਤਿੰਨ ਬੱਚੇ ਬਾਹਰ ਖੇਡ ਕੇ ਵੀ ਆਏ ਆ, ਉਹਨਾਂ ਤੇ ਵੀ ਬੜਾ ਮਾਣ ਹੈ ਔਰ ਅਸੀਂ ਬੱਚਿਆਂ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਕਰਾਂਗੇ ਜੀ ਇਹਨਾਂ ਨੂੰ ਅੱਗੇ ਲਿਆਉਣ ਵਾਸਤੇ।
ਇਹਨਾਂ ਨੂੰ ਅੱਗੇ ਲਿਆਉਣ ਵਾਸਤੇ ਹਰ ਤਰ੍ਹਾਂ ਦੇ ਉਪਰਾਲੇ ਕਰਾਂਗੇ। ਤਾਂ ਲਗਾਤਾਰ ਜਿਹੜੇ ਪਿੰਡ ਦੇ ਜਗਤਾਰ ਜੀ ਵੱਲੋਂ ਮੇਰੇ ਵੱਲੋਂ ਕਿ ਵਾਅਦੇ ਹੈ ਜਿਹੜੇ ਉਹਨਾਂ ਵੱਲੋਂ ਕੀਤੇ ਗਏ ਆ ਲੋਕਾਂ ਦੇ ਨਾਲ, ਉਹ ਕਹਿੰਦੇ ਮੈਂ ਹਰ ਜਿਹੜਾ ਵਾਅਦਾ ਉਹ ਲੋਕਾਂ ਨਾਲ ਪੂਰਾ। ਕੋਈ ਖਾਸ ਅਪੀਲ ਵੀ ਜਨਤਾ ਨੂੰ ਕਰਨੀ ਚਾਹੂੰਗੇ?
ਅਪੀਲ ਸਾਰੇ ਨਗਰ ਨਿਵਾਸੀਆਂ ਨੂੰ ਇਹੀ ਅਪੀਲ ਹੈ ਕਿ ਇਸ ਵਾਰ ਮੈਨੂੰ ਸੇਵਾ ਦਾ ਮੌਕਾ ਦੇਣ ਅਤੇ ਮੈਂ ਨਗਰ ਦੇ ਜੋ ਅਧੂਰੇ ਕੰਮ ਹੈ ਉਹਨਾਂ ਨੂੰ ਪੂਰੇ ਕਰ ਸਕਾਂ ਜੀ।
ਨਗਰ ਦੇ ਅਧੂਰੇ ਕੰਮ ਪੂਰੇ ਤਾਂ ਦੇ ਵਿੱਚ ਜਾਵਾਂਗੇ, ਹਰ ਪਿੰਡ ਦੇ ਜਿਹੜੇ ਪੂਰਬ ਦੇ ਵਿੱਚ ਰਹੇ ਸਰਪੰਚਾਂ ਦੀਆਂ ਪੋਲ ਪੱਟੀਆਂ ਖੋਲਾਂਗੇ। ਤਾਂ ਸੱਚ ਦੀ ਜਿਹੜੀ ਆਵਾਜ਼ ਹੈ, ਤੁਹਾਡੀ ਆਵਾਜ਼ ਹੈ, ਅਸੀਂ ਬੁਲੰਦ ਕਰਨ ਲਈ Punjab Haryana ਦੀ ਟੀਮ ਹੈ ਜਿਹੜੀ ਹਰ ਪਿੰਡ ਵਿੱਚ ਪਹੁੰਚੇਗੀ। ਲੰਬੀ, ਬਠਿੰਡਾ ਅਤੇ ਸੰਗਤ ਬਲੋਕ ਦੇ ਜਿਹੜੇ ਪਿੰਡ ਨੇ, ਮਲੋਟ ਡਿਵੀਜ਼ਨ ਦੇ ਪਿੰਡ ਨੇ, ਗਿੱਦੜਬਾਹਾ ਡਿਵੀਜ਼ਨ ਦੇ ਪਿੰਡ ਨੇ, ਤਾਂ ਅਸੀਂ ਉਹਨਾਂ ਖਾਸ ਜਿਹੜੀ ਪਹੁੰਚਣ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਉੱਥੇ ਤੱਕ ਪਹੁੰਚ ਸਕੀਏ। ਤਾਂ ਬਣੇ ਰਹੋ Punjab Haryana live ਨਾਲ। ਧੰਨਵਾਦ।